ਇਹ ਜਿਹੜਾ ਸਥਾਨ ਹੈ ਮਾਤਾ ਅਮਰ ਕੌਰ ਚੈਰੀਟੇਬਲ ਸੁਸਾਇਟੀ, Mata Amar Kaur charitable eye hospital, ਇਹ ਸਾਡੇ ਪਰਮ ਸਤਿਕਾਰਯੋਗ ਮਾਨਯੋਗ ਮਹਾਨ ਤਪਸਵੀ ਸ੍ਰੀਮਾਨ ਇੱਕ ਸੌ ਅੱਠ Sant Baba Karnail Das Ji ਮਹਾਰਾਜ ਜਲਾਲ ਵਾਲੇ, ਉਹਨਾਂ ਵੱਲੋਂ ਵਸਵਾਇਆ ਗਿਆ ਹੈ। ਉਹਨਾਂ ਨੇ ਇਹ ਜਿਹੜਾ ਸਥਾਪਨਾ ਕੀਤੀ ਹੈ ਇਸ ਸਥਾਨ ਦੀ। ਮਾਤਾ ਜੀ ਬਾਬਾ ਜੀ ਦੇ ਭੂਆ ਜੀ ਸਨ, ਉਹਨਾਂ ਨੇ ਇਹ ਗਿਆਰਾਂ ਏਕੜ ਦਾਨ ਕੀਤੀ ਜ਼ਮੀਨ ਔਰ ਬਾਬਾ ਜੀ ਨੇ ਉਸ ਦਾਨ ਨੂੰ ਦੇਖਦੇ ਹੋਏ ਉਹਨਾਂ ਦੇ ਨਾਂ ਤੇ ਇਹ ਹਸਪਤਾਲ ਬਣਾਇਆ, ਜਿੱਥੇ ਕਿ ਰੋਜ਼ਾਨਾ ਚਾਰ ਸੌ ਪੰਜ ਸੌ ਮਰੀਜ਼ ਆ ਕੇ ਆਪਣਾ ਚੈੱਕਅਪ ਕਰਾਉਂਦਾ ਹੈ ਔਰ ਦਵਾਈ ਬੂਟੀ ਲੈਂਦਾ ਹੈ। ਨਾਲ ਹੀ ਉਹਨਾਂ ਦੇ ਜਿਹੜੇ ਸੱਜਣ ਆਉਂਦੇ ਆ, ਉਹਨਾਂ ਵਾਸਤੇ ਲੰਗਰ ਪਾਣੀ ਦਾ ਪ੍ਰਬੰਧ ਵੀ ਸਾਡੇ ਮਿਸ਼ਨ ਵੱਲੋਂ, ਸਾਡੀ ਸੁਸਾਇਟੀ ਵੱਲੋਂ ਫ੍ਰੀ ਕੀਤਾ ਜਾਂਦਾ ਹੈ। ਕਿਸੇ ਪ੍ਰਕਾਰ ਦਾ ਕੋਈ ਖਰਚਾ ਨਹੀਂ, ਰਹਿਣ ਦਾ, ਖਾਣ ਦਾ ਸਾਰਾ ਫ੍ਰੀ ਹੈ ਔਰ ਵੈਲ ਕੁਆਲੀਫਾਈਡ ਡਾਕਟਰ ਜਿਹੜੇ ਸਾਡੇ ਉਹ ਚੈੱਕਅਪ ਕਰਦੇ ਨੇ ਔਰ ਲਗਭਗ ਹੁਣ ਤੱਕ ਇੱਕ ਲੱਖ ਤੋਂ ਉੱਪਰ ਜਿਹੜੇ ਲੈਂਜ ਪਾਏ ਜਾ ਚੁੱਕੇ ਹੈ ਔਰ ਹਰ ਸਾਲ ਲੱਖ ਦੇ ਕਰੀਬ ਜਿਹੜੇ ਆ ਮਰੀਜ਼ ਦੇਖੇ ਜਾਂਦੇ ਆ, ਉਹਨਾਂ ਨੂੰ ਉਹਨਾਂ ਦਾ ਟਰੀਟਮੈਂਟ ਕੀਤਾ ਜਾਂਦਾ ਹੈ। ਤਾਂ ਮੈਂ ਜਿਹੜਾ ਇਹ ਕੰਮਕਾਰ ਸੇਵਾ ਦਾ ਚੱਲ ਰਿਹਾ, ਮੈਂ ਸਾਰੇ ਇਲਾਕੇ ਦਾ ਧੰਨਵਾਦੀ ਹਾਂ, ਕਿਉਂਕਿ ਸਾਡਾ ਜਿਹੜਾ ਇਲਾਕਾ ਹੈ ਉਹ ਬਹੁਤ ਸਪੋਰਟ ਕਰਦਾ ਹੈ, ਬਹੁਤ ਸੇਵਾ ਕਰਦਾ ਹੈ। ਜਦੋਂ ਵੀ ਕੋਈ ਹਾੜ੍ਹੀ ਦਾ ਸੀਜ਼ਨ ਹੁੰਦਾ ਹੈ ਜਾਂ ਜਦੋਂ ਵੀ ਸਾਨੂੰ ਲੋੜ ਪੈਂਦੀ ਹੈ ਤਾਂ ਸਾਰੇ ਸੱਜਣ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਮੈਂ ਸਾਰੇ ਇਲਾਕੇ ਦਾ ਬਹੁਤ ਧੰਨਵਾਦੀ ਹਾਂ, ਸਾਰੇ ਡਾਕਟਰਾਂ ਦਾ, ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦੀ।